ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਅੱਜ ਵੀ ਧੀਆਂ ਕਿਉਂ ਜ਼ਹਿਰ ਖਾ ਖਾ ਕੇ ਮਰਦੀਆਂ ਨੇ? ਮਰਨਾ ਕੋਈ ਸੌਖਾ ਨਹੀਂ, ਪਰ ਜਦੋਂ ਕਿਸੇ ਇਨਸਾਨ ਨੂੰ ਕੋਈ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਈ ਨਹੀਂ ਦਿੰਦਾ, ਬਹੁਤ ਦੁਖੀ ਇਨਸਾਨ ਫਿਰ ਇਹ ਕਦਮ ਚੁੱਕਦਾ ਹੈ। ਬਸ ਇਸੇ ਨੂੰ ਬਿਆਨ ਕਰਦੀ ਇਹ ਕਹਾਣੀ ਸੱਚੀ ਕਹਾਣੀ ਹੈ। ਮੀਤ ਕੌਰ ਦੀਆਂ ਦੋ ਧੀਆਂ ਸੀ, ਜਿਨ੍ਹਾਂ ਨੂੰ ਮੀਤ ਕੌਰ ਨੇ ਬਹੁਤ ਪੜ੍ਹਾਇਆ ਲਿਖਾਇਆ। ਵੈਸੇ ਵੀ ਪਰਮਾਤਮਾ ਦੀ ਦੇਣ ਉਸ ਦੀਆਂ ਦੋਵੇਂ ਧੀਆਂ ਦਾ ਰੰਗ ਰੂਪ, ਸ਼ਕਲ ਬਹੁਤ ਜ਼ਿਆਦਾ ਖੂਬਸੂਰਤ ਤੇ ਕੱਦ ਕਾਠ ਵੀ ਜਵਾਨਾ ਸੀ। ਵੈਸੇ ਤਾਂ ਮੀਤ ਕੌਰ ਦੀ ਜ਼ਿੰਦਗੀ ਵੀ ਕੁਝ ਖਾਸ ਨਹੀਂ ਸੀ, ਬਸ ਉਹ ਵੀ ਪਹਿਲੇ ਜ਼ਮਾਨੇ ਦੀ ਭੇਟ ਚੜ੍ਹੀ ਹੋਈ ਸੀ ਕਿ ਔਰਤ ਪੈਰ ਦੀ ਜੁੱਤੀ ਹੁੰਦੀ ਹੈ। ਖੁਦ ਵੀ ਬਹੁਤ ਖੂਬਸੂਰਤ ਸੀ, ਬੇਸ਼ੱਕ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਬਹੁਤ ਕੰਮਕਾਰ ਵਾਲੀ ਜਨਾਨੀ ਸੀ। ਜਦੋਂ ਉਸ ਦੇ ਮਾਂ ਪਿਓ ਨੇ ਉਸ ਨੂੰ ਵਿਆਹਿਆ ਸੀ, ਉਸ ਜ਼ਮਾਨੇ ਦੇ ਹਿਸਾਬ ਨਾਲ ਸਭ ਕੁਝ ਦਿੱਤਾ ਸੀ, ਪਰ ਉਸ ਦਾ ਘਰ ਵਾਲਾ ਨਿਕੰਮਾ, ਸ਼ਰਾਬੀ, ਅਯਾਸ਼ ਬੰਦਾ ਸੀ। ਬਸ ਇਹਨਾਂ ਚੱਕਰਾਂ ਵਿੱਚ ਹੀ ਮੀਤ ਕੌਰ ਦੇ ਘਰ ਵਾਲੇ ਨੇ ਸਾਰੀ ਜ਼ਮੀਨ ਵੇਚ ਦਿੱਤੀ। ਮੀਤ ਕੌਰ ਦੀਆਂ ਦੋ ਧੀਆਂ, ਇੱਕ ਪੁੱਤਰ, ਚੌਥੀ ਆਪ, ਪੰਜਵਾਂ ਘਰ ਵਾਲਾ, ਇਸ ਤਰ੍ਹਾਂ ਪੰਜ ਛੇ ਜੀਆਂ ਦਾ ਘਰ ਵਿੱਚ ਖਾਣ ਵਾਲੇ ਸੀ, ਪਰ ਸੱਚ ਆਖਿਆ ਜਾਵੇ ਤਾਂ ਕਮਾਉਣ ਵਾਲਾ ਕੋਈ ਨਹੀਂ ਸੀ। ਮੀਤ ਕੌਰ ਘਰ ਦਾ ਕੰਮ ਕਰਦੀ, ਉਸ ਨੇ ਬਹੁਤ ਸਾਰੀਆਂ ਮੱਝਾਂ ਰੱਖੀਆਂ ਹੋਈਆਂ ਸੀ। ਫਿਰ ਸਾਰਾ ਦਿਨ ਮੱਝਾਂ ਨੂੰ ਸਾਂਭਦੀ, ਗੋਹਾ ਕੂੜਾ ਕਰਦੀ, ਸਭ ਉਸ ਦੇ ਦੁੱਧ ਤੋਂ ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ। ਪਰ ਮੀਤ ਕੌਰ ਸਾਰਾ ਦਿਨ ਘਰ ਦਾ ਕੰਮ ਕਾਰ ਕਰਦੀ, ਮੱਝਾਂ ਸਾਂਭਦੀ, ਗੋਹਾ ਸੁੱਟਦੀ, ਪੱਠੇ ਪਾਉਂਦੀ, ਦੁੱਧ ਵੇਚਦੀ। ਮੀਤ ਕੌਰ ਦਾ ਪਤੀ ਅਜਮੇਰ ਸਿੰਘ ਮੀਤ ਕੌਰ ਤੋਂ ਰੋਹਬ ਨਾਲ ਪੈਸੇ ਲੈ ਲੈਂਦਾ, ਸ਼ਰਾਬ ਪੀਂਦਾ ਤੇ ਰਾਤ ਨੂੰ ਪੀ ਕੇ ਸ਼ਰਾਬ ਮੀਤ ਕੌਰ ਨੂੰ ਕੁੱਟਦਾ ਮਾਰਦਾ। ਪਰ ਮੀਤ ਕੌਰ ਸਬਰ ਦਾ ਘੁੱਟ ਭਰ ਕੇ ਆਪਣੇ ਪੁੱਤ ਤੇ ਧੀਆਂ ਦਾ ਮੂੰਹ ਦੇਖ ਕੇ ਚੁੱਪ ਕਰਕੇ ਬਹਿ ਜਾਂਦੀ, ਉੱਚਾ ਸਾਹ ਨਾ ਕੱਢਦੀ, ਕਿਸੇ ਨੂੰ ਆਪਣੇ ਨਾਲ ਹੋਈ ਬੀਤੀ ਦੱਸਦੀ ਨਾ। ਮੀਤ ਕੌਰ ਨੇ ਆਪ ਤਾਂ ਬਹੁਤ ਔਖੇ ਦਿਨ ਕੱਢ ਲਏ। ਮੀਤ ਕੌਰ ਦਾ ਪਤੀ ਇੱਕ ਤਾਂ ਕੰਮ ਦਾ ਨਹੀਂ ਸੀ, ਕੰਮ ਨਹੀਂ ਕਰਦਾ ਸੀ, ਉੱਤੋਂ ਸ਼ਰਾਬ ਪੀ ਕੇ ਰਹਿੰਦਾ, ਘਰ ਵੀ ਉਜਾੜ ਦਿੱਤਾ। ਇੱਕ ਦਿਨ ਮੀਤ ਕੌਰ ਦੇ ਪਤੀ ਦੀ ਮੌਤ ਹੋ ਗਈ। ਮੀਤ ਕੌਰ ਨੂੰ ਇਹਨਾਂ ਤਸੀਹਿਆਂ ਤੋਂ ਮੁਕਤੀ ਮਿਲ ਗਈ। ਹੁਣ ਮੀਤ ਕੌਰ ਦੀਆਂ ਧੀਆਂ ਜਵਾਨ ਹੋ ਚੁੱਕੀਆਂ ਸੀ। ਉਸ ਨੂੰ ਆਪਣੀਆਂ ਧੀਆਂ ਨੂੰ ਵਿਆਹੁਣ ਦੀ ਚਿੰਤਾ ਸਤਾਉਣ ਲੱਗੀ। ਫਿਰ ਆਪਣੀਆਂ ਧੀਆਂ ਨੂੰ ਬਹੁਤ ਉਹ ਦਾਜ ਦੇ ਤਾਂ ਦੇ ਕੇ ਨਹੀਂ ਵਿਆਹ ਸਕਦੀ ਸੀ, ਕਿਉਂਕਿ ਉਸਦੇ ਘਰ ਦਾ ਗੁਜ਼ਾਰਾ ਮੱਝਾਂ ਤੋਂ ਚੱਲਦਾ ਸੀ।
ਜ਼ਮੀਨ ਜਾਇਦਾਦ ਜ਼ਮੀਨ ਜਾਇਦਾਦ ਤਾਂ ਨਹੀਂ ਸੀ, ਪਰ ਉਸ ਦੀਆਂ ਧੀਆਂ ਬਹੁਤ ਜ਼ਿਆਦਾ ਮੂੰਹ ਮੱਥੇ ਦੀਆਂ ਸੋਹਣੀਆਂ ਸੀ। ਇਸ ਕਰਕੇ ਉਸ ਦੀਆਂ ਧੀਆਂ ਦੇ ਵਧੀਆ ਘਰਾਂ ਵਿੱਚ ਰਿਸ਼ਤੇ ਹੋ ਗਏ। ਉਸ ਨੇ ਆਪਣੇ ਪੁੱਤਰ ਵੀ ਪੁੱਤਰ ਨੂੰ ਵੀ ਵਿਆਹ ਲਿਆ। ਇੱਕ ਸਾਲ ਦੇ ਵਿੱਚ ਉਸਨੇ ਆਪਣੇ ਤਿੰਨੇ ਬੱਚੇ ਵਿਆਹ ਲਏ। ਉਹ ਹੁਣ ਬਹੁਤ ਖੁਸ਼ ਸੀ ਇਹ ਸੋਚ ਕੇ, ਚਲੋ ਜਵਾਨੀ ਵੇਲੇ ਹੀ ਨਹੀਂ, ਪਿਛਲੇ ਪਹਿਰ ਹੀ ਰੱਬ ਨੇ ਸੁੱਖ ਆਇਆ, ਪਰ ਜੋ ਦੁੱਖ ਉਸਦੇ ਉਸਦੀ ਅਗਲੀ ਜ਼ਿੰਦਗੀ ਵਿੱਚ ਸੀ, ਉਸ ਨੇ ਉਸ ਬਾਰੇ ਤਾਂ ਕਦੇ ਸੋਚਿਆ ਵੀ ਸੋਚਿਆ ਵੀ ਨਹੀਂ ਸੀ। ਮੀਤ ਕੌਰ ਦੀ ਨੂੰਹ ਬਹੁਤ ਅੜਬ ਸੁਭਾਅ ਦੀ ਸੀ। ਉਸ ਦੀਆਂ ਧੀਆਂ ਨੂੰ ਬਿਲਕੁਲ ਵੀ ਚੰਗਾ ਨਹੀਂ ਸਮਝਦੀ ਸੀ। ਮੀਤ ਕੌਰ ਖੁਦ ਬਹੁਤ ਭਲੀਮਾਨਸ, ਸ਼ਰੀਫ ਜਨਾਨੀ ਸੀ। ਮੀਤ ਕੌਰ ਦੀ ਵੱਡੀ ਧੀ ਹਰਬੀਰ, ਜਿਸ ਦੇ ਵਿਆਹ ਨੂੰ ਹੁਣ ਦੋ ਸਾਲ ਹੋ ਚੁੱਕੇ ਸੀ, ਉਸ ਕੋਲ ਇੱਕ ਸਾਲ ਦੀ ਧੀ ਵੀ ਸੀ। ਉਹਦੇ ਸਹੁਰੇ ਪਰਿਵਾਰ ਵਾਲੇ ਉਸ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ, ਪਰ ਉਹ ਆ ਕੇ ਆਪਣੀ ਮਾਂ ਨੂੰ ਕੁਝ ਨਾ ਦੱਸਦੀ, ਕਿਉਂਕਿ ਉਹ ਆਪਣੇ ਘਰ ਦੀ ਹਾਲਤ ਤੋਂ ਜਾਣੂ ਸੀ। ਉਹ ਆਪਣੇ ਭਰਾ ਭਰਜਾਈ ਦੇ ਸੁਭਾਅ ਤੋਂ ਵੀ ਜਾਣੂ ਸੀ। ਅਸਲ ਵਿੱਚ ਹਰਬੀਰ ਬਹੁਤ ਸੋਹਣੀ ਸੁਨੱਖੀ ਕੁੜੀ ਸੀ, ਜਿਸ ਕਰਕੇ ਉਹਨਾਂ ਦੇ ਕੁਝ ਰਿਸ਼ਤੇਦਾਰ ਪਟਿਆਲੇ ਵਿੱਚ ਰਹਿੰਦੇ ਸੀ। ਉਹ ਕਿਸੇ ਵਿਆਹ ਸ਼ਾਦੀ ਲਈ ਹਰਬੀਰ ਦੇ ਰਿਸ਼ਤੇਦਾਰੀ ਵਿੱਚ ਆਏ। ਉਹਨਾਂ ਨੇ ਜਦੋਂ ਹਰਬੀਰ ਨੂੰ ਦੇਖਿਆ ਤਾਂ ਉਹਨਾਂ ਹਰਬੀਰ ਦਾ ਰਿਸ਼ਤਾ ਮੂੰਹੋਂ ਮੰਗ ਲਿਆ। ਉਹ ਕਹਿੰਦੇ, ਸਾਨੂੰ ਦੇਣ ਲੈਣ ਲਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਾਨੂੰ ਤਾਂ ਇੱਕ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੁੜੀ ਦੀ ਮੰਗ ਸੀ, ਜੋ ਹਰਬੀਰ ਵਿੱਚ ਸਭ ਕੁਝ ਮੌਜੂਦ ਸੀ। ਇਸ ਕਰਕੇ ਉਹ ਘਰੋਂ ਵੀ ਕਾਫੀ ਅਮੀਰ ਸੀ। ਉਹਨਾਂ ਦੀ ਅਮੀਰੀ ਦੀ ਚਕਾਚੌਂਧ ਵਿੱਚ ਹਰਬੀਰ ਦੀ ਮਾਂ ਨੇ ਬਿਨਾਂ ਸੋਚੇ ਸਮਝੇ, ਬਿਨਾਂ ਪੁੱਛ ਦੱਸ ਦੇ ਇਹ ਰਿਸ਼ਤਾ ਕਰ ਦਿੱਤਾ। ਪਹਿਲੇ ਪਹਿਲ ਤਾਂ ਉਹ ਹਰਬੀਰ ਦਾ ਬਹੁਤ ਕਰਦੇ ਸੀ, ਪਰ ਹੌਲੀ-ਹੌਲੀ ਉਹਨਾਂ ਆਪਣੇ ਅਸਲੀ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਅਸਲ ਵਿੱਚ ਹਰਬੀਰ ਦਾ ਜਿਸ ਲੜਕੇ ਨਾਲ ਵਿਆਹ ਹੋਇਆ ਸੀ, ਉਹ ਵੀ ਨਿਕੰਮਾ, ਵਿਹਲੜ ਤੇ ਨਸ਼ੇੜੀ ਸੀ। ਇਸ ਕਰਕੇ ਉਸ ਨਾਲ ਸ਼ਹਿਰ ਦੀ ਕੋਈ ਪੜ੍ਹੀ ਲਿਖੀ ਕੁੜੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਪਰ ਉਹ ਭੋਲੀ ਭਾਲੀ ਹਰਬੀਰ ਦੀ ਮਾਂ ਉਹਨਾਂ ਦੇ ਜਾਲ ਵਿੱਚ ਆ ਗਈ, ਜਿਸ ਨੇ ਹਰਬੀਰ ਦਾ ਰਿਸ਼ਤਾ ਕਰ ਦਿੱਤਾ। ਹੁਣ ਉਹ ਹਰਬੀਰ ਨੂੰ ਹਰ ਰੋਜ਼ ਤੰਗ ਪਰੇਸ਼ਾਨ ਕਰਦੇ। ਹਰਬੀਰ ਨੇ ਪਹਿਲਾਂ ਪਹਿਲ ਆਪਣੇ ਘਰ ਵਿੱਚ ਆਪਦੀ ਮਾਂ ਨੂੰ ਆਪਦੇ ਪਿਓ ਦੇ ਹੱਥੋਂ ਹਰ ਰੋਜ਼ ਜਲੀਲ ਹੁੰਦਿਆਂ ਦੇਖਿਆ ਸੀ ਤੇ ਉਹ ਸੋਚਦੀ ਸੀ ਕਿ ਲੱਗਦਾ ਏ ਮੇਰੀ ਮਾਂ ਦੀ ਜ਼ਿੰਦਗੀ ਵੀ ਮੇਰੀ ਤਰ੍ਹਾਂ ਹੀ ਮੇਰੀ ਜ਼ਿੰਦਗੀ ਵੀ ਮੇਰੀ ਮਾਂ ਦੀ ਤਰ੍ਹਾਂ ਹੀ ਕੱਟੇਗੀ, ਪਰ ਮੈਂ ਅਜਿਹਾ ਨਹੀਂ ਹੋਣ ਦੇਵਾਂਗੀ। ਉਸ ਘਰ ਵਿੱਚ ਸਾਹ ਘੁੱਟ-ਘੁੱਟ ਕੇ ਜਿਉਂਦੀ। ਹਰ ਘਰ ਵਿੱਚ ਉਸ ਨੂੰ ਉਸ ਦਾ ਘਰ ਵਾਲਾ ਬਹੁਤ ਕੁੱਟਦਾ। ਉਸ ਨੂੰ ਆਪਣੀ ਪੈਂਟ ਦੀ ਬੈਲਟ ਕੱਢ ਕੇ ਕੁੱਟਦਾ ਮਾਰਦਾ। ਸਾਰਾ ਦਿਨ ਭੁੱਖੀ ਪਿਆਸੀ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ। ਹਰਬੀਰ ਦੀ ਇੱਕ ਸਾਲ ਦੀ ਨਿੱਕੀ ਜਿਹੀ ਕੁੜੀ ਸੀ, ਜੋ ਉਸ ਦਾ ਦੁੱਧ ਵੀ ਪੀਂਦੀ ਸੀ। ਉਹ ਬਹੁਤ ਰੋਂਦੀ, ਪਰ ਉਹ ਸਾਰਾ ਦਿਨ ਉਸ ਨੂੰ ਅੰਦਰ ਤਾੜ ਕੇ ਰੱਖਦਾ। ਇੱਕ ਵਾਰ ਜਦੋਂ ਹਰਬੀਰ ਦੇ ਪਤੀ ਨੇ ਉਸ ਨੂੰ ਬਹੁਤ ਕੁੱਟਿਆ ਤਾਂ ਹਰਬੀਰ ਆ ਕੇ ਆਪਣੀ ਮਾਂ, ਭਰਾ, ਭਰਜਾਈ ਸਭ ਨੂੰ ਦੱਸਿਆ। ਮਾਂ ਤਾਂ ਚਾਹੁੰਦੀ ਸੀ ਕਿ ਮੈਂ ਆਪਣੀ ਧੀ ਦੇ ਮਸਲੇ ਦਾ ਕੋਈ ਹੱਲ ਕਰਕੇ ਉਸ ਨੂੰ ਉੱਥੇ ਭੇਜਾਂਗੀ, ਪਰ ਹਰਬੀਰ ਦੀ ਭਰਜਾਈ ਇਸ ਮਸਲੇ ਵਿੱਚ ਪੈ ਕੇ ਖੁਸ਼ ਨਹੀਂ ਸੀ। ਉਹ ਤਾਂ ਚਾਹੁੰਦੀ ਸੀ ਕਿ ਹਰਬੀਰ ਛੇਤੀ ਤੋਂ ਛੇਤੀ ਆਪਣੇ ਘਰ ਚਲੀ ਜਾਵੇ। ਉਸਨੇ ਹਰਬੀਰ ਦੀ ਕੋਈ ਗੱਲ ਨਾ ਸੁਣੀ, ਸਮਝਾ ਬੁਝਾ ਕੇ ਉਸ ਨੂੰ ਫਿਰ ਵਾਪਿਸ ਉੱਥੇ ਹੀ ਭੇਜ ਦਿੱਤਾ। ਪਰ ਹਰਬੀਰ ਦੀ ਮਾਂ ਉਸ ਨੂੰ ਉੱਥੇ ਨਹੀਂ ਭੇਜਣਾ ਚਾਹੁੰਦੀ ਸੀ, ਕਿਉਂਕਿ ਉਹ ਜਾਣਦੀ ਸੀ ਉਸ ਦੀ ਧੀ ਸਾ ਸਾਰੀ ਜ਼ਿੰਦਗੀ ਵੀ ਮੇਰੇ ਤਰ੍ਹਾਂ ਇਸੇ ਨਰਕ ਵਿੱਚ ਲੰਘਾ ਲੰਘਾਵੇਗੀ। ਉਸ ਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਹੁਣ ਮੇਰੀ ਧੀ ਦੀ ਜ਼ਿੰਦਗੀ ਵੀ ਇਸੇ ਤਰ੍ਹਾਂ ਲੰਘੇਗੀ ਜਿਵੇਂ ਮੇਰੀ ਲੰਘੀ। ਇਸ ਗੱਲ ਦੀ ਚਿੰਤਾ ਨਾਲ ਉਹ ਬਿਮਾਰ ਹੋ ਗਈ। ਉਹ ਖੁਦ ਨੂੰ ਬਹੁਤ ਮੁਸ਼ਕਿਲ ਨਾਲ ਸੰਭਾਲਦੀ, ਪਰ ਜਦੋਂ ਇਸ ਗੱਲ ਦਾ ਹਰਬੀਰ ਨੂੰ ਪਤਾ ਲੱਗਾ ਕਿ ਉਹ ਹੋਰ ਜ਼ਿਆਦਾ ਤੇ ਉਹ ਹੋਰ ਜ਼ਿਆਦਾ ਦੁਖੀ ਹੋ ਗਈ, ਕਿਉਂਕਿ ਉਸ ਦੇ ਪਤੀ ਦੇ ਜ਼ੁਲਮ ਹੋਰ ਵੱਧ ਰਹੇ ਸੀ। ਉਹ ਸਾਰੇ ਹੀ ਪਰਿਵਾਰ ਦੇ ਜੀਅ ਉਸ ਬਹੁਤ ਸ਼ਾਤਰ ਦਿਮਾਗ ਦੇ ਸੀ। ਉਹਨਾਂ ਨੇ ਉਸਦੇ ਸਾਰੇ ਮੈਂਟਲੀ ਅਪਸੈਟ ਹੋਣ ਦੇ ਸਰਟੀਫਿਕੇਟ, ਝੂਠੇ ਸਰਟੀਫਿਕੇਟ ਪਹਿਲਾਂ ਹੀ ਬਣਾ ਲਿਆ ਸੀ, ਤਾਂ ਜੋ ਕੱਲ੍ਹ ਨੂੰ ਹਰਬੀਰ ਕਿਸੇ ਨੂੰ ਕੁਝ ਦੱਸੇਗੀ ਤਾਂ ਅਸੀਂ ਪਹਿਲਾਂ ਹੀ ਕਹਿ ਦੇਵਾਂਗੇ ਕਿ ਇਹ ਦਿਮਾਗੀ ਤੌਰ 'ਤੇ ਪਰੇਸ਼ਾਨ ਹੋ ਚੁੱਕੀ ਹੈ। ਇਹ ਉਸ ਦੇ ਜੁਰਮ ਇਸ ਕਦਰ ਵੱਧਦੇ ਗਏ। ਹਰਬੀਰ ਦੇ ਪਤੀ ਨੇ ਉਸ ਨੂੰ ਬਹੁਤ ਕੁੱਟਿਆ ਮਾਰਿਆ, ਉਸ ਦੀ ਧੀ ਨੂੰ ਉਸ ਦੇ ਕੋਲੋਂ ਖੋਹ ਲਿਆ, ਸਾਰੀ ਰਾਤ ਅੰਦਰ ਤਾੜ ਕੇ ਰੱਖਿਆ, ਉਸ ਨੂੰ ਰੋਟੀ ਪਾਣੀ ਕੁਝ ਨਾ ਦਿੱਤਾ। ਸਵੇਰੇ ਜਦੋਂ ਕਿਤੇ ਉਸ ਨੂੰ ਉਹਨਾਂ ਦੀ ਕੰਮ ਵਾਲੀ ਆਈ ਨੇ ਅਚਾਨਕ ਬੂਹਾ ਖੋਲ੍ਹਿਆ, ਹਰਬੀਰ ਫਟਾਫਟ ਕਮਰੇ ਵਿੱਚੋਂ ਮੌਕਾ ਮਿਲਦੇ ਸਾਰ ਬਾਹਰ ਨਿਕਲੀ। ਉਸ ਨੇ ਬਾਹਰ ਨਿਕਲ ਕੇ ਕਮਰੇ ਦਾ ਦਰਵਾਜ਼ਾ ਫਿਰ ਬੰਦ ਕਰ ਦਿੱਤਾ ਤੇ ਆਪਣੀ ਕੰਮ ਵਾਲੀ ਨੂੰ ਵਾਸਤਾ ਪਾਇਆ ਕਿ ਉਹ ਕਿਸੇ ਨੂੰ ਕੁਝ ਨਾ ਦੱਸੇ। ਉਸ ਨੇ ਬੱਸ ਲਈ ਤੇ ਆਪਣੇ ਮਾਂ-ਪਿਓ ਦੇ ਘਰ ਆ ਗਈ। ਜਦੋਂ ਉਹ ਆਪਣੀ ਮਾਂ ਦੇ ਘਰ ਆਈ ਤਾਂ ਦੇਖਿਆ ਉਸ ਦੀ ਮਾਂ ਦੀ ਤਬੀਅਤ ਬਹੁਤ ਖਰਾਬ ਹੋ ਚੁੱਕੀ ਸੀ। ਉਹ ਉਸ ਦਾ ਭਰਾ ਭਰਜਾਈ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਾਉਣ ਲਈ ਲਿਜਾ ਰਹੇ ਸੀ, ਲਿਜਾਣ ਵਾਲੇ ਹੀ ਸੀ ਤੋਂ ਹਰਬੀਰ ਘਰੇ ਆ ਗਈ। ਤਾਂ ਹਰਬੀਰ ਨੇ ਸਭ ਨੂੰ ਇਹ ਅਹਿਸਾਸ ਕਰਾਇਆ ਕਿ ਉਹ ਤਾਂ ਮਾਂ ਦਾ ਪਤਾ ਲੈਣ ਆਈ ਹੈ।
ਉਸ ਦਾ ਭਰਾ ਭਰਜਾਈ ਉਸ ਨੂੰ ਘਰੇ ਰੁਕਣ ਲਈ ਕਹਿ ਗਏ, ਆਪ ਉਸ ਦੀ ਮਾਂ ਨੂੰ ਹਸਪਤਾਲ ਲੈ ਗਏ। ਹੁਣ ਹਰਬੀਰ ਇਹ ਜਾਣਦੀ ਸੀ, ਉਸ ਨੂੰ ਉਸ ਦੀ ਮਾਂ, ਉਸ ਦੀ ਭਰਜਾਈ ਨੇ ਇਸ ਘਰ ਵਿੱਚ ਵੀ ਨਹੀਂ ਰਹਿਣ ਦੇਣਾ। ਜਦੋਂ ਇੱਕ ਕੁੜੀ ਨੂੰ ਸਹੁਰਾ ਘਰ ਵੀ ਨਾ ਝੱਲੇ, ਪੇਕਾ ਘਰ ਵੀ ਨਾ ਝੱਲੇ, ਤਾਂ ਫਿਰ ਉਹ ਕੀ ਕਰੇ? ਹੁਣ ਹਰਬੀਰ ਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਉਹ ਦੋ ਦਿਨ ਇਕੱਲੀ ਘਰ ਵਿੱਚ ਰਹੀ। ਉਸ ਨੇ ਖੁਦ 'ਤੇ ਹੋਏ ਜੁਰਮ, ਉਸ ਦੇ ਹਰ ਇੱਕ ਜੁਰਮ ਨੂੰ ਆਪਣੇ ਹੱਥਾਂ ਨਾਲ ਖੁਦ ਇੱਕ ਕਾਪੀ 'ਤੇ ਲਿਖਣਾ ਸ਼ੁਰੂ ਕੀਤਾ। ਹੈਰਾਨੀ ਦੀ ਗੱਲ ਇਹ ਸੀ, ਦੇਖਣ ਨੂੰ ਐਂ ਲੱਗ ਰਿਹਾ ਸੀ ਕਿ ਦੋ ਦਿਨ ਸਿਰਫ ਤੇ ਸਿਰਫ ਉਹ ਬਿਨਾਂ ਖਾਧੇ ਪੀਤੇ, ਬਿਨਾਂ ਕੁਝ ਕੀਤੇ, ਐਂ ਲੱਗ ਰਿਹਾ ਸੀ ਕਿ ਖੁਦ 'ਤੇ ਹੋਏ ਜੁਰਮ ਹੀ ਲਿਖੀ ਜਾ ਰਹੀ ਸੀ। ਸਭ ਕੁਝ ਲਿਖਣ ਤੋਂ ਬਾਅਦ ਉਸਨੇ ਸਲਫਾਸ ਦੀਆਂ ਚਾਰ ਗੋਲੀਆਂ ਖਾ ਲਈਆਂ ਤੇ ਆਪਣੇ ਭਰਾ ਨੂੰ ਫੋਨ ਕਰਕੇ ਕਹਿ ਦਿੱਤਾ, ਮੈਂ ਆਹ ਕੁਝ ਕਰ ਲਿਆ ਏ, ਜੇ ਤੂੰ ਮੇਰੀ ਮੌਤ ਦੀ ਕੀਮਤ ਪਾ ਸਕਦਾ ਤੇ ਪਾ ਲੈਣਾ। ਜਿੰਨੀ ਦੇਰ ਨੂੰ ਤੂੰ ਉਸ ਦਾ ਭਰਾ ਘਰ ਆਇਆ ਤਾਂ ਆਉਂਦਿਆਂ ਨੂੰ ਹਰਬੀਰ ਸਦਾ ਦੀ ਨੀਂਦ ਸੌਂ ਚੁੱਕੀ ਸੀ। ਹਰਬੀਰ ਨੂੰ ਅਪ ਹਰਬੀਰ ਦੇ ਭਰਾ ਨੇ ਆਪਣੀ ਭੈਣ ਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਕਿਹਾ, ਭੈਣ, ਮੈਂ ਵਾਅਦਾ ਕਰਦਾ ਹਾਂ, ਮੈਂ ਤੇਰੇ 'ਤੇ ਕੀਤੇ ਹਰ ਇੱਕ ਜੁਰਮ ਦਾ ਹਿਸਾਬ ਕਿਤਾਬ ਲੈ ਕੇ ਰਹਾਂਗਾ। ਪਰ ਉਹ ਟਾਈਮ ਬਹੁਤ ਦੇਰ ਹੋ ਚੁੱਕੀ ਸੀ। ਆਖਰ ਇਹ ਗੱਲ ਛੁਪੀ ਵੀ ਕਦੋਂ ਤੱਕ ਰਹਿ ਸਕਦੀ? ਹਸਪਤਾਲ ਵਿੱਚ ਜਦੋਂ ਉਸਦੀ ਮਾਂ ਨੂੰ ਪਤਾ ਲੱਗਾ ਕਿ ਮੇਰੀ ਧੀ ਨੇ ਆਪਣੇ ਪੇਕੇ ਘਰ ਆ ਕੇ ਹੱਤਿਆ ਕਰ ਲਈ, ਆਤਮ ਹੱਤਿਆ ਕਰ ਲਈ, ਤਾਂ ਉਹ ਇਸ ਦੁੱਖ ਨੂੰ ਬਰਦਾਸ਼ਤ ਨਾ ਕਰ ਸਕੀ। ਹਸਪਤਾਲ ਵਿੱਚ ਹੀ ਆਪਣੀ ਧੀ ਦੇ ਗਮ ਵਿੱਚ ਉਸਨੇ ਉਹ ਦੁਨੀਆ ਤੋਂ ਚਲੀ ਗਈ। ਹਰਬੀਰ ਦੀ ਮੌਤ ਨੇ ਤੋਂ ਇਸ ਗੱਲ ਦਾ ਪਤਾ ਲੱਗਾ, ਇਹ ਗੱਲ ਸੱਚ ਹੈ, ਲੋਕ ਕਹਿੰਦੇ ਨੇ ਮੁੱਲਾਂ ਦੀ ਦੌੜ ਮਸੀਤਾਂ ਤੱਕ। ਇੱਕ ਧੀ ਜਾਵੇ ਤੇ ਜਾਵੇ ਕਿੱਥੇ? ਆਖਰ ਆਪਣੇ ਸਹੁਰੇ ਘਰ ਤੋਂ ਇਲਾਵਾ ਉਸ ਦਾ ਦੂਸਰਾ ਘਰ ਉਸਦਾ ਮਾਂ ਪਿਓ ਦਾ ਘਰ ਹੁੰਦਾ। ਜੇਕਰ ਉਸ ਨੂੰ ਉੱਥੇ ਵੀ ਉਸਦੀ ਕੋਈ ਖਬਰਸਾਰ ਸੁਣਨ ਵਾਲਾ ਨਹੀਂ ਹੁੰਦਾ, ਫਿਰ ਆਖਰ ਉਹ ਧੀਆਂ ਅਜਿਹੇ ਕਦਮ ਚੁੱਕਦੀਆਂ ਨੇ। ਇਸ ਤਰ੍ਹਾਂ ਹਰਬੀਰ ਨੇ ਦੀ ਕੀ ਹਾਲਤ ਹੋਈ? ਹਰਬੀਰ ਬਾਰੇ ਤੁਹਾਡੀ ਕੀ ਰਾਏ ਹੈ? ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਫੀਡਬੈਕ ਜ਼ਰੂਰ ਭੇਜਣਾ। ਤੁਹਾਨੂੰ ਮੇਰੀ ਕਹਾਣੀ ਕਿਵੇਂ ਦੀ ਲੱਗੀ? ਕਹਾਣੀ ਨੂੰ ਲਾਈਕ ਐਂਡ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।